ਪਠਾਨਕੋਟ ਵਾਲੇ ਉਹਨਾਂ ਦੇ ਸਾਥੀ ਨੇ ਰਾਜੀ ਜੀ ਮਹੰਤ ਪਠਾਨਕੋਟ ਵਾਲੇ, ਉਹਨਾਂ ਦੇ ਨਾਲ ਇਸ ਮੰਚ ਦੇ ਉੱਤੇ ਅੱਜ ਪਹਿਲੇ ਦਿਨ ਦਾ ਆਗਾਜ਼ ਕਰਨਗੇ। ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਭਗਵਾਨ ਦੀ ਅਪਾਰ ਕਿਰਪਾ ਹੈ ਸ਼ਭੋ ਮਾਈ ਜੀ ਦੇ ਉੱਪਰ, ਮਨੀਸ਼ਾ ਮਹੰਤ ਦੇ ਉੱਪਰ। ਅਸੀਂ ਇਹਨਾਂ ਦੇ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਸ਼ਭੋ ਮਾਈ ਮਹੰਤ ਸ਼ਭੋ ਮਾਈ ਜੀ ਮਨੀਸ਼ਾ, ਉਹਨਾਂ ਦੇ ਨਾਲ ਮਨੀਸ਼ਾ ਮਹੰਤ ਮੰਚ ਦੇ ਉੱਤੇ ਅੱਜ ਪਹਿਲੇ ਦਿਨ ਦਾ ਆਗਾਜ਼ ਕਰਨਗੇ। ਅਸੀਂ ਉਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਭਗਵਾਨ ਦੀ ਅਪਾਰ ਕਿਰਪਾ ਹੈ ਸ਼ਭੋ ਮਾਈ ਜੀ ਦੇ ਉੱਪਰ। ਦੀ ਸ਼੍ਰੀ ਮਹਾਂਵੀਰ ਰਾਮ ਨਾਟਕ ਕਲੱਬ ਦੇ ਇਸ ਮੰਚ ਦੇ ਉੱਤੇ ਕੋਈ ਟਾਈਮ ਸੀ ਜਦੋਂ ਅਸੀਂ ਦਰੀਆਂ ਵਿਛਾਉਂਦੇ ਸੀ ਰਾਮ ਭਗਤਾਂ ਵਾਸਤੇ। ਅੱਜ ਰਾਮ ਭਗਤਾਂ ਦੇ ਉੱਤੇ ਅਪਾਰ ਕਿਰਪਾ ਹੋ ਰਹੀ ਹੈ। ਭਗਵਾਨ ਰਾਮ ਜੀ ਅਥਾਹ ਪ੍ਰੇਮ ਕਰਦੇ ਨੇ ਭਗਵਾਨ ਰਾਮ ਜੀ ਦੇ ਚਰਨਾਂ ਦੇ ਨਾਲ। ਬਹੁਤ ਅੱਛੇ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਉਹਨਾਂ ਦੇ ਨਾਲ ਮਨੀਸ਼ਾ ਮਹੰਤ, ਇਹ ਮੁਹੱਲਾ ਇਸਲਾਮਾਬਾਦ ਤੋਂ ਨੇ। ਅਸੀਂ ਇਹਨਾਂ ਦੇ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਇਹ ਰਾਜੀ ਮਾਈ ਜੀ ਦੇ ਚੇਲੇ ਨੇ ਸ਼ਭੋ ਮਾਈ ਜੀ ਮਹੰਤ ਤੇ ਮਨੀਸ਼ਾ ਮਹੰਤ। ਰਾਜੀ ਜੀ ਪਠਾਨਕੋਟ ਤੋਂ ਉਹਨਾਂ ਦੇ ਇਹ ਚੇਲੇ ਨੇ। ਅਸੀਂ ਇਹਨਾਂ ਦੇ ਬਹੁਤ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਮਨੀਸ਼ਾ ਮਹੰਤ ਵੱਲੋਂ ਇਕਵੰਜਾ ਹਜ਼ਾਰ ਰੁਪਇਆ ਭਗਵਾਨ ਰਾਮ ਜੀ ਦੇ ਚਰਨਾਂ 'ਚ ਭੇਟ ਕੀਤੇ ਨੇ। ਅਸੀਂ ਇਹਨਾਂ ਦੇ ਬਹੁਤ ਹੀ ਤਹਿ
ਹਨੂਮਾਨ ਜੀ ਕੀ। ਹਾਂਜੀ, ਦੇਸ਼ ਵਾਸੀਆਂ ਲਈ, ਗੁਰਦਾਸਪੁਰ ਲਈ, ਸਾਰਿਆਂ ਲਈ। ਇਹ ਸਾਡੇ ਪ੍ਰਧਾਨ ਜੀ ਹੈ। ਹਾਂਜੀ, ਰਾਮਲੀਲਾ ਦੇ ਕਲੱਬ ਦੇ ਮੈਂਬਰ ਨੇ, ਅਫਸਰ ਵੀ ਰਹੇ। ਹਾਂਜੀ, ਇਹਨਾਂ ਨੇ ਸਾਨੂੰ।
ਤੇ ਉਹਨਾਂ ਦੇ ਨਾਲ ਮਹੰਤ ਮਨੀਸ਼ਾ ਜੀ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ। ਭਾਈ ਜੀ ਇਹ ਚੇਲੇ ਨੇ ਰਾਜੀ ਮਹੰਤ ਪਠਾਨਕੋਟ ਵਾਲਿਆਂ ਦੇ। ਅਸੀਂ ਇਹਨਾਂ ਦੇ ਬੜੇ ਹੀ ਸ਼ੁਕਰਗੁਜ਼ਾਰ।
ਜਿਹੜਾ ਹੈ ਮਹਾਵੀਰ ਨਾਟਕ ਕਲੱਬ ਵੱਲੋਂ ਜਿਹੜਾ ਹੈ ਰਾਮਲੀਲਾ ਦਾ ਜਿਹੜਾ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕੀ ਕਹਿਣਾ ਚਾਹੀਦਾ, ਤੁਸੀਂ ਅੱਜ ਚੀਫ ਗੈਸਟ ਦੇ ਤੌਰ ਤੇ ਪੁੱਜੇ ਹੋ ਇੱਥੇ?
ਹਾਂਜੀ, ਮੈਂ ਤੇ ਗੁਰਦਾਸਪੁਰ ਨਿਵਾਸੀ ਵੱਲੋਂ ਕਹਿੰਦੀ ਆ ਕਿ ਜਲਦੀ ਜਲਦੀ ਆਣ, ਆਪਣਾ ਰੋਲ ਦਿਖਣ ਇਹਨਾਂ ਦਾ। ਬਹੁਤ ਅੱਛੀ ਕਲੱਬ ਹੈਗੀ ਹੈ, ਬਜਰੰਗਬਲੀ ਦੇ ਨਾਲ ਲੱਗਦੀ ਹੈ। ਸ਼੍ਰੀ ਰਾਮਚੰਦਰ ਦਾ ਵਾਸ ਹੋਇਆ, ਜਨਮ ਹੋਏਗਾ, ਆਸ਼ੀਰਵਾਦ ਪ੍ਰਾਪਤ ਕਰਨਗੇ ਸ਼ਿਵ ਭੋਲੇ ਬਣ ਕੇ ਆ ਕੇ। ਹਾਂਜੀ, ਦੇਸ਼ ਵਾਸੀਆਂ ਲਈ ਕਹਿੰਦੇ ਕਿ ਰੋਜ਼ ਹੀ ਤੁਸੀਂ ਦਸ ਦਿਨ ਆਪਣਾ ਘਰੋਂ ਬਾਹਰ ਛੱਡ ਕੇ ਤੇ ਜ਼ਰੂਰ ਦੇਖਣ ਆਇਆ ਕਰੋ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।
ਬਹੁਤ ਪੁਰਾਣੀ ਕਲੱਬ ਹੈਗੀ ਹੈ ਔਰ ਬਹੁਤ ਵੱਡਾ ਯੋਗਦਾਨ ਰਹਿੰਦਾ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਯੋਗਦਾਨ ਨੂੰ?
ਇਹਨਾਂ ਦੇ ਯੋਗਦਾਨਾਂ ਨੂੰ ਸਾਨੂੰ ਇਨਵਾਈਟ ਕੀਤਾ ਇਹਨਾਂ ਨੇ, ਅਸੀਂ ਆਏ ਆ। ਅਸੀਂ ਕਿਹਾ ਸਾਡੇ ਵੱਲੋਂ ਵੀ ਸੇਵਾ ਮਿਲਣੀ ਚਾਹੀਦੀ ਕਲੱਬ ਨੂੰ। ਅਸੀਂ ਵੀ ਇਕਵੰਜਾ ਹਜ਼ਾਰ ਰੁਪਇਆ ਦੇ ਕੇ ਚੱਲੇ ਆ। ਅਸੀਂ ਕਿਹਾ ਵੀ ਅੱਛੀ ਅੱਛੀ ਅਮ, ਕਲਾਕਾਰ ਹੋਣ, ਅੱਛੇ ਅੱਛੇ ਦਿਖਣ ਨੂੰ ਮਿਲੇ ਔਰ ਅੱਛਾ ਪ੍ਰਤੀ ਦੁਨੀਆ ਤੋਂ ਚਾਨਣ ਹੋਵੇ, ਜਾਗਰਣ ਹੋਣਾ ਚਾਹੀਦਾ ਅੱਛੀ ਕਮਾਈ ਦਾ।
ਅਹ ਤੁਹਾਡਾ ਬਹੁਤ ਵੱਡਾ ਨਾਂ ਆ ਤੇ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਤੁਸੀਂ ਸੀਤਾ ਦਾ ਰੋਲ ਵੀ ਕਰਦੇ ਰਹੇ ਹੋ, ਤੇ ਕਿਸ ਤਰ੍ਹਾਂ ਦਾ ਲੱਗਦਾ ਕਿ ਹਾਂ ਵੀ ਇੱਥੇ ਆ ਕੇ?
ਇਸ ਤਰ੍ਹਾਂ ਦਾ ਲੱਗਦਾ ਪਿਆ ਕਿ ਜਿੱਦਾਂ ਮੇਰਾ ਬਚਪਨ ਫਿਰ ਮੁੜ ਕੇ ਦੁਬਾਰਾ ਚਾਲੂ ਹੋ ਗਿਆ।
ਤੇ ਬਹੁਤ ਸਾਰੇ ਜਿਹੜੇ ਨਵਯੁਵਕ ਹੈਗੇ ਆ, ਅੱਜ ਮੋਬਾਈਲਾਂ ਦੇ ਨਾਲ ਜੁੜੇ ਰਹਿੰਦੇ ਆ, ਘਰ ਜੁੜੇ ਰਹਿੰਦੇ, ਟੀਵੀ ਦੇ ਨਾਲ ਜੁੜੇ ਰਹਿੰਦੇ ਆ, ਉਹ ਇੱਥੇ ਤੱਕ ਨਹੀਂ ਪੁੱਜਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਕਹਿੰਦੀ ਆ ਕਿ ਮੋਬਾਈਲ, ਟੀਵੀ ਸਭ ਬੰਦ ਕਰਕੇ ਇੱਕ ਵਾਰੀ ਸ਼੍ਰੀ ਰਾਮ ਦਾ ਜੈਕਾਰਾ ਸੁਣੋ, ਆਪਣੇ ਅੰਦਰ ਭ- ਭ- ਭਗਤੀ ਭਾਵਨਾ ਲਿਆਓ ਤੇ ਸ਼ਰਧਾ ਲਿਆਓ ਤੇ ਦੇਖ ਸੁਣ ਕੇ ਆਪਣੇ ਉਸ ਚੀਜ਼ ਪਰ ਅਮਲ ਕਰੋ ਤੇ ਅੱਛੀ ਜ਼ਿੰਦਗੀ ਜੀਵੋ, ਬਸ ਜੀ।
ਕੱਲ ਮਾਤਾ ਰਾਣੀ ਦੇ ਨਵਰਾਤਰੇ ਵੀ ਸ਼ੁਰੂ ਹੋ ਰਹੇ, ਤੇ ਕੀ ਕਹਿਣਾ ਚਾਹੋਗੇ ਦੇਸ਼ ਭਗਤ?
ਨਵਰਾਤਰੇ ਨਰਾਤਰਿਆਂ ਦੇ ਵਿੱਚ ਆਪਣੇ ਆਪਣੇ ਘਰ ਮਾਤਾ ਦੀ ਪੂਜਾ ਕਰੋ, ਸਾਰਾ ਕੁਝ ਕਰੋ, ਆਪਣੇ ਕਲੱਬ ਵੀ ਦੇਖਣ ਆਓ, ਆਪਣਾ ਘਰ ਦਾ ਪਰਿਵਾਰ ਵੀ ਸਾਂਭੋ। ਸਾਰਿਆਂ ਨੂੰ ਇਦਾਂ ਦਾ ਮੈਂ ਨਿਯੋਤਾ ਦਿੰਨੀ ਆ। ਇਹ ਮੇਰੇ ਬੋਲਦੇ ਨੇ, ਛੋਟੇ ਗੁਰਭਾਈ ਨੇ, ਬੋਲੋ।
ਤੁਸੀਂ ਅੱਜ ਮਹਾਵੀਰ ਨਾਟਕ ਕਲੱਬ ਗੁਰਦਾਸਪੁਰ ਵਿਖੇ ਪੁੱਜੇ ਹੋ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਮੈਨੂੰ ਅੱਜ ਇੱਥੇ ਇਨਵਾਈਟ ਕੀਤਾ ਸਾਨੂੰ ਤੋ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਸਾਨੂੰ ਇੱਥੇ ਇਨਵਾਈਟ ਕੀਏ ਹੋ। ਗੁਰਦਾਸਪੁਰ ਵਾਸੀਆਂ ਨੂੰ ਮੈਂ ਇਹ ਕਹਿੰਦੀ ਹਾਂ ਕਿ ਅ, ਜਿੱਦਾਂ ਰਾਮਚੰਦਰ ਜੀ ਨੇ ਰਾਮਚੰਦਰ ਜੀ ਦਾ ਨਾਂ ਚੱਲ ਰਿਹਾ ਹੈ, ਹੈ ਨਾ, ਅੱਜ ਤੱਕ ਚਲੇ ਜਾ ਰਹੇ ਹੈ, ਤੁਸੀਂ ਵੀ ਇੱਦਾਂ ਇਨਸਾਨ ਬਣੋ, ਨਸ਼ਾ ਮੁਕਤੀ ਹੋ ਜਾਵੇ ਸਾਡਾ ਪੰਜਾਬ। ਔਰ ਮੇਰਾ ਇਹ ਬਹੁਤ ਖੁਸ਼ੀ ਹੁੰਦਾ ਕਿ ਇਹ ਬੱਚੇ ਅ, ਸੁਧਰ ਜਾਵੇ, ਹੈ ਨਾ, ਜੋ ਵੀ ਗਲਤ ਰਾਸਤਾ ਗਏ ਹੈ ਉਹ ਸੁਧਰ ਜਾਵੇ। ਇਸ ਤੋਂ ਇਲਾਵਾ ਖੁਸ਼ ਕੋਈ ਖੁਸ਼ੀ ਨਹੀਂ ਹੈ, ਹੈ ਨਾ, ਇਹ ਮੈਂ ਕਹਿਣਾ ਚਾਹੁੰਦੀ ਹਾਂ।
ਜਦੋਂ ਸ਼੍ਰੀ ਰਾਮਚੰਦਰ ਜੀ ਬਨਵਾਸ 'ਚ ਗਏ ਸੀ ਨਾ, ਸਾਰੀ ਦੁਨੀਆ ਉਹਨਾਂ ਨੂੰ ਭਰਤ ਮ- ਮਿਲਾਪ ਕਰਨ ਅੱਗੇ ਬੇੜੀ 'ਚ ਕਰਨ ਗਏ ਆ ਤੇ ਸਾਰੇ ਉਹਨਾਂ ਨੇ ਕਿਹਾ ਵੀ ਨਰ ਨਾਰੀ ਸਾਰੇ ਆਪਣੇ ਆਪਣੇ ਘਰਾਂ ਨੂੰ ਚੱਲ ਜਾਓ।
ਹਾਂਜੀ,
ਜਿਹੜਾ ਕਿੰਨਰ ਸਮਾਜ ਸੀ, ਜਿਹੜੇ ਸਾਡੇ ਲੋਕ ਦੇ ਬਾਬੇ ਸੀ, ਉਹ ਉੱਥੇ ਬਹਿ ਕੇ ਤਪੱਸਿਆ ਕੀਤੀ ਉਹਨਾਂ ਨੇ। ਜਦੋਂ ਵਾਪਸ ਆਏ ਨਾ ਚੌਦਾਂ ਸਾਲ ਬਾਅਦ, ਉਹਨਾਂ ਨੇ ਫਿਰ ਸਾਨੂੰ ਵਰਦਾਨ ਦਿੱਤਾ ਕਿ ਜੋ ਤੁਹਾਡੀ ਅੱਛੀ ਕਿਸੇ ਨੂੰ ਆਸ਼ੀਰਵਾਦ ਦਿਓਗੇ ਤੇ ਅੱਛਾ ਹੀ ਲੱਗੇਗਾ। ਬੋਲ ਸਿਆਪਤੀ
ਨਹੀਂ
ਰਾਮਚੰਦਰ
ਰਾਮਚੰਦਰ ਮਹਾਰਾਜ।
ਰਾਜ ਕੀ ਜੈ।
ਮਹਾਰਾਜ ਕੀ।
ਜੀ ਪ੍ਰਧਾਨ ਜੀ, ਅੱਜ ਮਹਾਂਵੀਰ ਰਾਮ ਨਾਟਕ ਕਲੱਬ ਵੱਲੋਂ ਜਿਹੜਾ ਪਹਿਲਾ ਜਿਹੜਾ ਆ ਰਾਮਲੀਲਾ ਦਾ ਜਿਹੜਾ ਉਤਸਵ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਚੀਫ ਗੈਸਟ ਦੇ ਤੌਰ ਤੇ ਕੌਣ ਪੁੱਜਾ ਹੈ, ਇਹਦੇ ਬਾਰੇ ਵੀ ਦੱਸ ਦਿਓ।
ਅੱਜ ਹੀ ਆਪਣੇ ਮਹਾਂਵੀਰ ਰਾਮ ਨਾਟਕ ਕਲੱਬ ਦੇ ਵਿੱਚ ਅਸੀਂ ਸ਼ੱਬੋ ਮਹੰਤ ਜੀ, ਅ, ਚੇਲਾ ਸ਼੍ਰੀ ਰਾਜੀਵ ਮਹੰਤ ਜੀ ਪਠਾਨਕੋਟ ਵਾਲਿਆਂ ਨੂੰ ਐਡ ਕੀਤਾ ਸੀਗਾ, ਲੇਕਿਨ ਉਹ ਆਪਣੀ ਹਾਜ਼ਰੀ ਬੜੇ ਟਾਈਮ ਨਾਲ ਭਰ ਕੇ ਗਏ ਆ। ਔਰ ਸਾਡੀ ਕਲੱਬ ਨੂੰ ਔਰ ਸਾਡੀ ਕਲੱਬ ਨੂੰ ਔਰ ਸਾਡੀ ਕਲੱਬ ਨੂੰ ਆਪਣੀ ਤਰਫੋਂ ਇਕਵੰਜਾ ਹਜ਼ਾਰ ਰੁਪਈਆ ਭੇਟ ਕਰਕੇ ਗਏ ਆ।
ਇਹ ਬਹੁਤ ਪੁਰਾਣੀ ਜਿਹੜੀ ਹੈ ਕਲੱਬ ਹੈਗੀ ਹੈ ਔਰ ਬੜਾ ਵੱਡਾ ਯੋਗਦਾਨ ਰਹਿੰਦਾ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਕਲੱਬ ਨੂੰ?
ਦੇਖੋ ਜੀ, ਯੋਗਦਾਨ ਤੇ ਸਾਰੇ ਸ਼ਹਿਰ ਨਾਲ ਇਹ ਕਲੱਬ ਚੱਲਦੀ ਆ।
ਜੀ।
ਅਸੀਂ ਸਾਰੇ ਸ਼ਹਿਰ ਦੇ ਪਤਵੰਤੇ ਸੱਜਣਾ, ਗਲੀ ਮੁਹੱਲਿਆਂ 'ਚ, ਦੁਕਾਨਾਂ 'ਤੇ ਇਹ ਸਾਰਾ ਸਹਿਯੋਗ ਦੇ ਨਾਲ ਹੀ ਇਹ ਮੰਚ ਚਲਾ ਰਹੇ ਹਾਂ।
ਅ, ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਚਰਿੱਤਰ ਹੈਗੇ, ਕਰੈਕਟਰ ਹੈਗੇ ਆ, ਕਾਫੀ ਕਾਫੀ ਸਾਲਾਂ ਤੋਂ ਜਿਹੜਾ ਰੋਲ ਨਿਭਾ ਰਹੇ ਨੇ, ਤੇ ਕਿਸ ਤਰ੍ਹਾਂ ਆਪਣਾ ਰੋਲ ਉਹ ਬਖੂਬੀ ਨਿਭਾ ਰਹੇ ਨੇ?
ਹਾਂਜੀ, ਬੜਾ ਜੀ ਬਹੁਤ ਸੋਹਣਾ ਵਧੀਆ ਜੀ। ਬੱਚੇ ਆਣ ਕੇ ਜਿਹੜੇ ਰੋਲ ਅਦਾ ਕਰਦੇ ਨੇ, ਉਹ ਆਣ ਕੇ ਇੱਕ ਮਹੀਨਾ ਪਹਿਲਾਂ ਪੂਰੀ ਰਿਹਰਸਲ ਕਰਦੇ ਨੇ ਅਤੇ ਫਿਰ ਉਹ ਆਪਣਾ ਜਿਹੜਾ ਪ੍ਰਦਰਸ਼ਨ ਕਰਦੇ ਆ ਮੰਚ 'ਤੇ ਆਣ ਕੇ।
ਤੇ ਕਿਸ ਤਰ੍ਹਾਂ ਦਾ ਮਤਲਬ ਕਿ ਅ, ਸ਼ਹਿਰ ਵਾਸੀ ਦਾ ਸਹਿਯੋਗ ਰਹਿੰਦਾ?
ਸ਼ਹਿਰ ਵਾਸੀਆਂ ਦਾ ਮੈਂ ਪਹਿਲਾਂ ਵੀ ਦੱਸਿਆ ਜੀ, ਬਹੁਤ ਸਹਿਯੋਗ ਹੈ। ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰਾ ਮੰਚ ਤਿਆਰ ਹੁੰਦਾ ਵਾ। ਅਸੀਂ ਤਾਂ ਸੇਵਾਦਾਰ ਹਾਂ, ਸੇਵਾ ਕਰਨੀ ਦਾ।
ਅ, ਪਿਛਲੇ ਸਾਲਾਂ ਨਾਲੋਂ ਤੇ ਇਸ ਸਾਲ ਕੀ ਫਰਕ ਦੇਖਦੇ ਹੋ ਤੁਸੀਂ?
ਬਹੁਤ ਫਰਕ ਆ ਜੀ। ਜਦੋਂ ਅਸੀਂ ਮੈਂ ਸਾਨੂੰ ਉਨ ਬਾਰਾਂ ਵੀਹ ਹਜ਼ਾਰ ਬਾਰਾਂ ਦੇ ਵਿੱਚ ਮੈਂ ਪ੍ਰੈਜ਼ੀਡੈਂਟ ਬਣਿਆ ਸੀ ਰਾਮਲੀਲਾ ਦਾ, ਔਰ ਉਹਨਾਂ ਦਿਨਾਂ ਦੇ ਵਿੱਚ ਲੋਕੀ ਬੋਰੀਆਂ 'ਤੇ ਪੈਂਦੇ ਹੈਗੇ। ਫਿਰ ਮੇਰੇ ਆਉਣ 'ਤੇ ਇੱਥੇ ਟਾਟ ਆਉਣੇ ਸ਼ੁਰੂ ਹੋਏ। ਫਿਰ ਪਰਮਾਤਮਾ ਹੋਰ ਮ- ਮਿਹਰ ਕੀਤੀ। ਇਸ ਵਾਰ ਅਸੀਂ ਪਿਛਲੇ ਵਾਰ ਅਸੀਂ ਇਹ ਕੁਰਸੀਆਂ ਦਾ ਅਰੇਂਜਮੈਂਟ ਕੀਤਾ ਔਰ ਪਬਲਿਕ ਸਾਡੇ 'ਤੇ ਬਹੁਤ ਖੁਸ਼ ਹੈ, ਕਲੱਬ 'ਤੇ ਬਹੁਤ ਖੁਸ਼ ਹੈ ਸਾਰੀ 'ਤੇ।
ਤੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇਖਦੇ ਹੋ ਇਸ ਕਲੱਬ ਨੂੰ ਫਿਊਚਰ?
ਵੇਖੋ ਜੀ, ਆਉਣ ਵਾਲੇ ਦਿਨਾਂ 'ਚ ਆਪਾਂ ਜਿੱਥੋਂ ਤੱਕ ਜਿੰਦ ਜਾਨ ਲਾਵਾਂਗੇ ਔਰ ਇਹਦੀ ਹੋਰ ਡਿਵੈਲਪਮੈਂਟ ਕਰਾਂਗੇ ਔਰ ਹੋਰ ਤਰੱਕੀ ਕਰਾਂਗੇ ਔਰ ਹੋਰ ਨਵੇਂ ਨਵੇਂ ਕਲਾਕਾਰ ਪੈਦਾ ਕਰਕੇ ਇੱਥੇ ਪ੍ਰਦਰਸ਼ਨ ਕਰਾਵਾਂਗੇ।
ਲਾਸਟ ਸਾਡਾ ਕੁਐਸਚਨ ਹੈਗਾ, ਗੁਰਦਾਸਪੁਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਕਲੱਬ ਵੱਲੋਂ?
ਗੁਰਦਾਸਪੁਰ ਵਾਸੀਆਂ ਨੂੰ ਮੇਰਾ ਤਾਂ ਇਹੋ ਸੰਦੇਸ਼ ਹੈ ਜੀ, ਸ਼ਹਿਰ ਵਾਸੀਆਂ ਨੂੰ ਹੁੰਮ ਹੁਮਾ ਕੇ ਸਾਡੇ ਮੰਚ 'ਤੇ ਇਹ ਲੀਲਾ ਵੇਖਣ ਆਣ ਕੇ ਔਰ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਵਾਉਣ, ਕਿਉਂਕਿ ਬੱਚੇ ਅੱਜ ਕੱਲ੍ਹ ਨਸ਼ਿਆਂ ਵਿੱਚ ਡੁੱਬ ਰੁੱਝੇ ਹੋਏ ਆ, ਉਹ ਪ੍ਰਭੂ ਸ਼੍ਰੀ ਰਾਮ ਨਾਲ ਜੁੜਨ।